Dear students, I am Dr. Sukhwinder Singh, Assistant Professor Punjabi, Chandigarh Law College, Chanjedi. This video is for basic Punjabi students. The title is Punjabi ਸ਼ਬਦ ਰਚਨਾ ਜਾਂ ਪੰਜਾਬੀ ਸ਼ਬਦ ਬਣਤਰਾਂ। ਪਿਆਰੇ ਬੱਚਿਓ, ਇਹ ਵੀਡੀਓ ਬੇਸਿਕ ਪੰਜਾਬੀ ਸਿੱਖਣ ਵਾਲੇ ਬੱਚਿਆਂ ਦੇ ਲਈ ਬਣਾਈ ਗਈ ਹੈ, ਜਿਸ ਦਾ ਸਿਰਲੇਖ ਹੈ ਪੰਜਾਬੀ ਸ਼ਬਦ ਰਚਨਾ ਜਾਂ ਪੰਜਾਬੀ ਸ਼ਬਦ ਬਣਤਰਾਂ। ਵੀਡੀਓ ਸ਼ੁਰੂ ਕਰਦੇ ਹਾਂ ਪਿਆਰੇ ਬੱਚਿਓ। ਇਸ ਵੀਡੀਓ ਰਾਹੀਂ ਅਸੀਂ ਸਮਝਾਂਗੇ ਕਿ ਪੰਜਾਬੀ ਸ਼ਬਦ ਹੁੰਦੇ ਕੀ ਨੇ, ਇਹਨਾਂ ਦੀ ਰਚਨਾ ਕਿਵੇਂ ਹੁੰਦੀ ਹੈ ਜਾਂ ਕਿੰਨੇ ਪ੍ਰਕਾਰ ਦੇ ਹੁੰਦੇ ਨੇ। ਵੀਡੀਓ ਸ਼ੁਰੂ ਕਰਦੇ ਹਾਂ ਪਿਆਰੇ ਬੱਚਿਓ। ਪੰਜਾਬੀ ਸ਼ਬਦ ਰਚਨਾ ਜਾਂ ਸ਼ਬਦ ਬਣਤਰਾਂ, ਪੰਜਾਬੀ ਸ਼ਬਦ ਬਣਤਰਾਂ। ਸਭ ਤੋਂ ਪਹਿਲਾਂ ਕਰਾਂਗੇ ਸ਼ਬਦ ਦੀ ਡੈਫੀਨੇਸ਼ਨ, ਪਰਿਭਾਸ਼ਾ। ਸ਼ਬਦ ਅਰਥ ਦੇ ਪੱਧਰ ਤੇ ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਕ ਇਕਾਈ ਹੈ। ਭਾਵ ਪਿਆਰੇ ਬੱਚਿਓ, ਸ਼ਬਦ ਜਿਹੜੇ ਹੁੰਦੇ ਨੇ ਉਹ ਅਰਥ ਦੇ ਪੱਧਰ ਤੇ, ਭਾਵ ਮੀਨਿੰਗ ਦੇ ਪੱਧਰ ਤੇ ਜਿਹੜੀ ਉਹ ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਕ, ਸਾਰਥਕ ਹੁੰਦੀ ਹੈ ਭਾਵ ਜਿਸ ਦਾ ਕੋਈ ਨਾ ਕੋਈ ਮੀਨਿੰਗ ਹੋਵੇ, ਅਰਥ ਹੋਵੇ, ਜਿਸ ਦਾ ਕੋਈ ਨਾ ਕੋਈ ਸਾਰਥਕ ਇਕਾਈ ਹੈ, ਮੀਨਿੰਗਫੁਲ ਯੂਨਿਟ ਹੈ। ਠੀਕ ਹੈ। ਸ਼ਬਦ ਅੱਖਰਾਂ, ਲਗਾ ਮਾਤਰਾਵਾਂ ਅਤੇ ਲਗਾਖਰਾਂ ਦੇ ਮੇਲ ਨਾਲ ਬਣਦੇ ਹਨ। ਸ਼ਬਦ ਨੇ ਜਿਹੜੇ ਉਹ ਅੱਖਰਾਂ, ਅੱਖਰ ਹੋ ਗਏ ਊੜਾ, ਆੜਾ, ਈੜੀ, ਸੱਸਾ, ਹਾਹਾ, ਜਿਹੜੇ ਅੱਖਰ ਨੇ। ਇਸ ਤਰ੍ਹਾਂ ਲਗਾ ਮਾਤਰਾਵਾਂ, 10 ਲਗਾ ਮਾਤਰਾਵਾਂ ਨੇ ਪਿਆਰੇ ਬੱਚਿਓ ਪੰਜਾਬੀ ਦੇ ਵਿੱਚ, ਜਿਸ ਦੇ ਵਿੱਚ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਵਾਂ, ਦੁਲਾਵਾਂ, ਹੋੜਾ, ਕਨੌੜਾ ਆ ਜਾਂਦੇ ਨੇ। ਇਸੇ ਤਰ੍ਹਾਂ ਲਗਾ ਅੱਖਰ, ਲਗਾ ਅੱਖਰ ਤਿੰਨ ਨੇ, ਬਿੰਦੀ, ਟਿੱਪੀ ਤੇ ਅਧਕ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ। ਇਹਨਾਂ ਦੇ ਮੇਲ ਨਾਲ ਨੇ ਜਿਹੜੇ ਉਹ ਕੀ ਬਣਦੇ ਨੇ? ਸ਼ਬਦ ਬਣਦੇ ਨੇ ਪਿਆਰੇ ਬੱਚਿਓ। ਅੱਖਰਾਂ, ਲਗਾ ਮਾਤਰਾਵਾਂ ਅਤੇ ਲਗਾਖਰਾਂ ਤੋਂ ਇਲਾਵਾ ਹੋਰ ਸ਼ਬਦ ਕਿਵੇਂ ਬਣਦੇ ਨੇ, ਅਸੀਂ ਅੱਗੇ ਇਸ ਵੀਡੀਓ ਦੇ ਰਾਹੀਂ ਦੇਖਾਂਗੇ। ਪੰਜਾਬੀ ਸ਼ਬਦ ਬਣਤਰਾਂ ਵਿੱਚ ਜਦੋਂ ਅਸੀਂ ਘਰੀਂ ਸ਼ਬਦ ਲਿਖਦੇ ਹਾਂ, ਇੱਕ ਸ਼ਬਦ ਹੈ ਘਰ, ਦੂਜਾ ਹੋ ਗਿਆ ਘਰੀਂ। ਘਰੀਂ ਸ਼ਬਦ ਲਿਖਦੇ ਹਾਂ ਤਾਂ ਇਸ ਵਿੱਚ ਕੀ ਹੈ? ਘਰ ਪਲੱਸ ਈ, ਦੋ ਇਕਾਈਆਂ ਸ਼ਾਮਲ ਹਨ। ਇੱਕ ਇਸ ਦੇ ਵਿੱਚ ਘਰ ਸ਼ਬਦ ਆ ਗਿਆ ਤੇ ਇੱਕ ਆ ਗਿਆ ਈ। ਹੁਣ ਪਿਆਰੇ ਬੱਚਿਓ, ਘਰ ਸ਼ਬਦ ਤਾਂ ਮੂਲ ਸ਼ਬਦ ਹੈ, ਤੁਹਾਨੂੰ ਪਤਾ ਹੈ ਕਿ ਘਰ ਸ਼ਬਦ ਮੂਲ ਹੈ ਜਿਸ ਦਾ ਕੋਈ ਨਾ ਕੋਈ ਅਰਥ ਹੈ, ਤੇ ਪਿੱਛੇ ਜਿਹੜਾ ਈ ਹੈ ਉਹ ਕੀ ਹੈ ਪਿਆਰੇ ਬੱਚੇ, ਉਹ ਅਸੀਂ ਦੇਖਾਂਗੇ ਕਿ ਈ ਜਿਹੜਾ ਉਹ ਕਿਸ ਰੂਪ ਦੇ ਵਿੱਚ ਇੱਥੇ ਜੁੜ ਕੇ ਆਇਆ ਹੈ। ਠੀਕ ਹੈ। ਇਸ ਵਿੱਚ ਘਰ ਸ਼ਬਦ ਜਿਹੜਾ ਹੈ ਮੂਲ ਸ਼ਬਦ ਹੈ ਅਤੇ ਈ ਹੈ ਜਿਹੜਾ ਉਹ ਕੀ ਹੈ? ਭਾਵੰਸ਼ ਹੈ ਪਿਆਰੇ ਬੱਚਿਓ, ਭਾਵੰਸ਼। ਈ ਕਿਹੜਾ ਹੈ, ਕੀ ਹੈ? ਭਾਵੰਸ਼। ਭਾਵੰਸ਼ ਕੀ ਹੁੰਦਾ ਹੈ ਅਸੀਂ ਅਗਲੀ ਸਲਾਈਡ ਦੇ ਵਿੱਚ ਦੇਖਾਂਗੇ, ਪਰ ਇੱਥੇ ਦੇਖ ਲੈਂਦੇ ਕਿ ਈ ਸ਼ਬਦ ਦਾ ਕੋਈ ਅਰਥ ਹੁੰਦਾ ਹੈ ਜਾਂ ਨਹੀਂ ਹੁੰਦਾ ਹੈ, ਜਾਂ ਕਿਵੇਂ ਇਹ ਅਰਥ ਦਿੰਦਾ ਹੈ। ਠੀਕ ਹੈ। ਇੱਥੇ ਇਕੱਲੇ ਈ ਦਾ ਜਿਹੜਾ ਉਹ ਆਪਣਾ ਕੋਈ ਅਰਥ ਨਹੀਂ ਹੈ। ਜਿਹੜਾ ਈ ਸ਼ਬਦ ਹੈ ਜੇਕਰ ਆਪਾਂ ਇਕੱਲਾ ਬੋਲਦੇ ਹਾਂ ਤਾਂ ਇਸ ਦਾ ਕੋਈ ਮੀਨਿੰਗ ਨਹੀਂ ਹੈ ਪਿਆਰੇ ਬੱਚਿਓ। ਪਰ ਇਹ ਘਰ ਸ਼ਬਦ ਨਾਲ ਭਾਵੰਸ਼ ਵਧੇਤਰ ਦੇ ਤੌਰ ਤੇ ਲੱਗਿਆ ਹੋਇਆ ਹੈ। ਭਾਵੰਸ਼ ਵਧੇਤਰ, ਵਧੇਤਰ ਭਾਵ ਹੈ, ਵਧੇਤਰ ਹੁੰਦੇ ਨੇ ਜਿਹੜੇ ਵਾਧੂ ਸ਼ਬਦ ਨਾਲ ਲੱਗ ਕੇ ਸ਼ਬਦ ਬਣਾਉਂਦੇ ਨੇ ਮੂਲ ਸ਼ਬਦਾਂ ਦੇ, ਉਹਨਾਂ ਨੂੰ ਆਪਾਂ ਵਧੇਤਰ ਕਹਿ ਦਿੰਦੇ ਹਾਂ। ਇਸੇ ਤਰ੍ਹਾਂ ਭਾਵੰਸ਼ ਹੋ ਗਿਆ, ਠੀਕ ਹੈ, ਭਾਵੰਸ਼ ਵਧੇਤਰ ਹੋ ਗਿਆ, ਜਿਹੜੇ ਵਾਧੂ ਸ਼ਬਦ ਹੁੰਦੇ ਨੇ ਤੌਰ ਤੇ ਲੱਗ ਕੇ ਆਪਣੇ ਅਰਥ ਦੇ ਰਿਹਾ ਹੈ। ਜਿਵੇਂ ਆਪਾਂ ਇੱਕ ਸੈਂਟੈਂਸ ਬੋਲਦੇ ਹਾਂ, ਉਹ ਘਰੋਂ ਘਰੀਂ ਗਏ, ਉਹ ਘਰੋਂ ਘਰੀਂ ਗਏ। ਇਹ ਸੈਂਟੈਂਸ ਵਿੱਚ ਪਿਆਰੇ ਬੱਚਿਓ ਜਿਹੜਾ ਘਰੀਂ ਸ਼ਬਦ ਹੈ ਉਹ ਆਪਣੇ ਅਰਥ ਦੇ ਰਿਹਾ ਹੈ ਕਿ ਉਹ ਘਰੀਂ ਗਏ ਜਾਂ ਉਸ ਨੂੰ ਕਹਾਂਗੇ ਆਪਾਂ ਘਰਾਂ ਵਿੱਚ ਗਏ। ਇੱਥੇ ਜਿਹੜਾ ਈ ਸ਼ਬਦ ਨਾਲ ਲੱਗ ਗਿਆ ਘਰ, ਘਰ ਦੇ, ਉਹ ਵਿੱਚ ਦੇ ਰੂਪ ਦੇ ਵਿੱਚ ਆਪਣੇ ਅਰਥ ਜਿਹੜਾ ਸ਼ਬਦ ਬਣਿਆ ਹੈ ਉਸ ਤੋਂ ਘਰੀਂ, ਠੀਕ ਹੈ, ਈ ਲੱਗ ਕੇ ਦੇ ਰਿਹਾ ਹੈ। ਉਹ ਘਰੋਂ ਘਰੀਂ ਗਏ, ਘਰੀਂ ਗਏ ਭਾਵ ਘਰਾਂ ਵਿੱਚ ਗਏ। ਘਰੀਂ ਸ਼ਬਦ ਤੋਂ ਭਾਵ ਹੋ ਗਿਆ, ਘਰ ਸ਼ਬਦ ਦਾ ਮੀਨਿੰਗ ਘਰ ਹੋ ਗਿਆ ਤੇ ਘਰੀਂ ਦਾ ਹੋ ਗਿਆ ਘਰਾਂ ਵਿੱਚ ਗਏ। ਇਸ ਕਰਕੇ ਪਿਆਰੇ ਬੱਚਿਓ ਜਿਹੜਾ ਭਾਵੰਸ਼ ਵਧੇਤਰ ਈ ਹੈ ਉਸ ਦਾ ਇਕੱਲੇ ਦਾ ਕੋਈ ਮੀਨਿੰਗ ਨਹੀਂ, ਪਰ ਜਦੋਂ ਇਹ ਘਰ ਨਾਲ ਲੱਗ ਗਿਆ ਹੈ ਤਾਂ ਇਸ ਦੇ ਜਿਹੜੇ ਘਰ ਦੇ ਮੀਨਿੰਗ ਇਸ ਨੇ ਬਦਲ ਦਿੱਤੇ ਨੇ, ਘਰ ਦੇ ਮੀਨਿੰਗ ਘਰਾਂ ਵਿੱਚ ਜਿਹੜਾ ਉਹ ਕਰ ਦਿੱਤੇ ਨੇ। ਅੱਗੇ ਅਸੀਂ ਦੇਖਾਂਗੇ ਕਿ ਭਾਵੰਸ਼ ਹੁੰਦੇ ਕੀ ਨੇ। ਜਿਵੇਂ ਆਪਾਂ ਪਿਛਲੀ ਸਲਾਈਡ 'ਚ ਦੇਖਿਆ ਕਿ ਭਾਵੰਸ਼ ਈ ਦੇ ਰੂਪ ਦੇ ਵਿੱਚ ਘਰ ਦੇ ਨਾਲ ਲੱਗ ਕੇ ਆਇਆ ਹੈ, ਹੁਣ ਦੇਖਾਂਗੇ ਭਾਵੰਸ਼ ਹੁੰਦੇ ਕੀ ਨੇ। ਭਾਵੰਸ਼ ਦੀ ਡੈਫੀਨੇਸ਼ਨ ਆਪਾਂ ਸਭ ਤੋਂ ਪਹਿਲਾਂ ਕਰਦੇ ਹਾਂ। ਭਾਵੰਸ਼ ਭਾਸ਼ਾ ਦੀ ਸਭ ਤੋਂ ਛੋਟੀ ਕੀ ਹੈ, ਵਿਆਕਰਨਿਕ ਇਕਾਈ ਹੈ ਪਿਆਰੇ ਬੱਚਿਓ। ਜਿਵੇਂ ਸ਼ਬਦ ਹੈ ਉਹ ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਿਕ ਇਕਾਈ ਹੈ, ਜਿਹੜੀ ਜਿਸ ਨੂੰ ਆਪਾਂ ਮੀਨਿੰਗਫੁਲ ਯੂਨਿਟ ਕਹਿ ਦਿੰਦੇ ਹਾਂ। ਇੱਥੇ ਜਿਹੜੀ ਭਾਵੰਸ਼ ਹੈ ਉਹ ਕੀ ਹੈ, ਭਾਸ਼ਾ ਦੀ ਸਭ ਤੋਂ ਛੋਟੀ ਵਿਆਕਰਨਿਕ ਇਕਾਈ ਹੈ, ਗ੍ਰਾਮੈਟੀਕਲ ਯੂਨਿਟ ਹੈ। ਠੀਕ ਹੈ ਪਿਆਰੇ ਬੱਚਿਓ, ਇਸ ਦਾ ਮੂਲ ਜਾਂ ਸਾਰਥਕ ਸ਼ਬਦ ਤੋਂ ਬਿਨਾਂ ਅਰਥ ਨਹੀਂ ਹੁੰਦਾ। ਭਾਵ ਇਸ ਦਾ ਕੀ ਹੈ, ਮੂਲ ਤੇ ਸਾਰਥਕ ਸ਼ਬਦ ਤੋਂ ਬਿਨਾਂ ਇਸ ਦਾ ਕੋਈ ਅਰਥ ਨਹੀਂ ਹੁੰਦਾ ਹੈ। ਇਹ ਸਾਰਥਕ ਸ਼ਬਦਾਂ ਨਾਲ ਵਧੇਤਰ ਦੇ ਤੌਰ ਤੇ ਲੱਗ ਕੇ ਹੀ ਆਪਣੇ ਅਰਥ ਦਿੰਦਾ ਹੈ। ਠੀਕ ਹੈ ਪਿਆਰੇ ਬੱਚਿਓ, ਆਸਾਨ ਭਾਸ਼ਾ 'ਚ ਕਹੀਏ ਕਿ ਜਿਹੜੇ ਭਾਵੰਸ਼ ਹੁੰਦੇ ਨੇ ਉਹਨਾਂ ਦਾ ਆਪਣਾ ਇਕੱਲਿਆਂ ਦਾ ਕੋਈ ਅਰਥ ਨਹੀਂ, ਪਰ ਜਦੋਂ ਇਹ ਮੂਲ ਜਾਂ ਸਾਰਥਕ ਸ਼ਬਦਾਂ ਦੇ ਨਾਲ, ਮੂਲ ਜਾਂ ਸਾਰਥਕ ਸ਼ਬਦ ਕਿਹੜੇ ਹੁੰਦੇ ਨੇ, ਜਿਨ੍ਹਾਂ ਦਾ ਕੋਈ ਨਾ ਕੋਈ ਮੀਨਿੰਗ ਹੁੰਦਾ ਹੈ ਪਿਆਰੇ ਬੱਚਿਓ, ਠੀਕ ਹੈ, ਉਹਨਾਂ ਨਾਲ ਲੱਗ ਕੇ ਆਪਣੇ ਅਰਥ ਗ੍ਰਹਿਣ ਕਰਦੇ ਹਨ। ਜਿਵੇਂ ਦੇਖੋ ਤੁਸੀਂ ਨੀਚੇ ਐਗਜ਼ਾਮਪਲਸ ਦਿੱਤੀਆਂ ਹੋਈਆਂ ਨੇ, ਘਰ ਪਲੱਸ ਓਂ ਲੱਗ ਗਿਆ, ਓਂ ਤੋਂ ਕੀ ਬਣ ਗਿਆ, ਘਰੋਂ ਬਣ ਗਿਆ। ਉਹ ਘਰੋਂ ਆਇਆ ਹੈ, ਘਰੋਂ ਆਇਆ ਹੈ ਭਾਵ ਘਰ ਤੋਂ ਆਇਆ ਹੈ। ਘਰੀਂ ਸ਼ਬਦ ਦਾ ਮੀਨਿੰਗ ਆਪਾਂ ਪਹਿਲਾਂ ਦੇਖਿਆ ਸੀਗਾ ਕਿ ਉਹ ਘਰੋਂ ਘਰੀਂ ਗਏ, ਘਰਾਂ ਵਿੱਚ ਗਏ। ਹੱਥੋਂ, ਹੱਥ ਪਲੱਸ ਓਂ, ਹੱਥ ਕੀ ਹੈ? ਮੂਲ ਸ਼ਬਦ ਹੈ। ਇਸੇ ਤਰ੍ਹਾਂ ਘਰ ਮੂਲ ਸ਼ਬਦ ਹੋ ਗਿਆ। ਹੱਥ ਮੂਲ ਸ਼ਬਦ ਹੈ, ਇਸ ਦਾ ਮੀਨਿੰਗ ਹੈ। ਜਦੋਂ ਇਸ ਦੇ ਨਾਲ ਓਂ ਲੱਗ ਗਿਆ, ਭਾਵ ਅੰਸ਼ ਵਧੇਤਰ, ਤਾਂ ਇਹ ਹੋ ਗਿਆ ਹੱਥੋਂ। ਜਿਵੇਂ ਪੈਨ ਹੱਥੋਂ ਡਿੱਗ ਗਿਆ, ਭਾਵ ਪੈਨ ਹੱਥਾਂ ਵਿੱਚੋਂ ਡਿੱਗ ਗਿਆ। ਇਸੇ ਤਰ੍ਹਾਂ ਹੱਥੀਂ ਸ਼ਬਦ ਹੋ ਗਿਆ, ਹੱਥ ਪਲੱਸ ਈ ਹੋ ਗਿਆ, ਠੀਕ ਹੈ। ਹੱਥੀਂ ਸ਼ਬਦ ਦੇ ਵਿੱਚ ਹੱਥ ਮੂਲ ਸ਼ਬਦ ਹੈ ਤੇ ਈ ਕੀ ਹੈ ਜਿਹੜਾ ਉਹ ਭਾਵੰਸ਼ ਵਧੇਤਰ ਹੈ। ਇਸੇ ਤਰ੍ਹਾਂ ਸੁੰਦਰ ਪਲੱਸ ਤਾ ਹੋ ਗਿਆ ਪਿਆਰੇ ਬੱਚਿਓ। ਸੁੰਦਰ ਕੀ ਹੈ ਇੱਥੇ? ਮੂਲ ਸ਼ਬਦ ਹੈ, ਜਿਸ ਦਾ ਮੀਨਿੰਗ ਹੈ। ਤਾ ਕੀ ਹੋ ਗਿਆ? ਭਾਵੰਸ਼ ਹੋ ਗਿਆ। ਇਸੇ ਤਰ੍ਹਾਂ ਮਹਾਨ ਪਲੱਸ ਤਾ ਹੋ ਗਿਆ, ਮਹਾਨ ਮੂਲ ਸ਼ਬਦ ਹੋ ਗਿਆ ਤੇ ਤਾ ਕੀ ਹੋ ਗਿਆ? ਭਾਵੰਸ਼ ਨਾਲ ਜੁੜ ਕੇ ਕੀ ਬਣ ਗਿਆ? ਮਹਾਨਤਾ। ਸੁੰਦਰ ਪਲੱਸ ਤਾ ਹੋ ਗਿਆ ਸੁੰਦਰਤਾ, ਮਹਾਨ ਪਲੱਸ ਤਾ ਹੋ ਗਿਆ ਮਹਾਨਤਾ। ਇਸੇ ਤਰ੍ਹਾਂ ਕਮਾ ਸ਼ਬਦ ਹੋ ਗਿਆ, ਕਮਾ ਤੋਂ ਹੋ ਗਿਆ ਕਮਾਉਣਾ, ਠੀਕ ਹੈ। ਕਮਾ ਮੂਲ ਸ਼ਬਦ ਹੋ ਗਿਆ ਤੇ ਊ ਕੀ ਹੈ ਇੱਥੇ? ਭਾਵੰਸ਼ ਲੱਗ ਕੇ ਬਣ ਗਿਆ ਕਮਾਊ ਸ਼ਬਦ। ਕਮਾਊ ਕੀ ਹੈ? ਕਮਾਊ ਦਾ ਆਪਣਾ ਮੀਨਿੰਗ ਹੈ, ਠੀਕ ਹੈ। ਤੇ ਇਹ ਕਮਾ ਦੇ ਇਸ ਨੇ ਅਰਥ ਚੇਂਜ ਕਰ ਦਿੱਤੇ ਨੇ ਊ ਨੇ ਲੱਗ ਕੇ, ਠੀਕ ਹੈ ਪਿਆਰੇ ਬੱਚੇ। ਆਦਿ ਸ਼ਬਦ, ਠੀਕ ਹੈ, ਓ, ਈ, ਠੀਕ ਹੈ, ਤਾ, ਊ ਜਿਹੜੇ ਸ਼ਬਦ ਨੇ, ਠੀਕ ਹੈ, ਉਹ ਕੀ ਹੈ? ਭਾਵੰਸ਼ ਲਗਾ ਕੇ ਬਣਾਏ ਗਏ ਹਨ, ਠੀਕ ਹੈ ਪਿਆਰੇ ਬੱਚਿਓ। ਇਹ ਜਿਹੜੇ ਸ਼ਬਦ ਨੇ, ਕਮਾ ਪਲੱਸ ਊ ਹੋ ਗਿਆ, ਸੁੰਦਰ ਪਲੱਸ ਤਾ ਹੋ ਗਿਆ, ਇਹ ਸਾਰੇ ਸ਼ਬਦ ਨੇ ਓ, ਠੀਕ ਹੈ, ਓ ਹੋ ਗਿਆ, ਈ ਹੋ ਗਿਆ, ਠੀਕ ਹੈ, ਤਾ ਹੋ ਗਿਆ, ਇਹ ਲਗਾ ਕੇ ਜਿਹੜੇ ਭਾਵੰਸ਼ ਲਗਾ ਕੇ ਬਣਾਏ ਗਏ ਨੇ ਪਿਆਰੇ ਬੱਚਿਓ। ਅੱਗੇ ਹੈ, ਸ਼ਬਦ ਦੇ ਮੁੱਖ ਤੌਰ ਤੇ ਦੋ ਰੂਪ ਹਨ। ਜਦੋਂ ਆਪਾਂ ਸ਼ਬਦ ਬਣਾਉਂਦੇ ਹਾਂ ਜਾਂ ਸ਼ਬਦ ਬਣਤਰਾਂ ਦੇ ਵਿੱਚ ਸ਼ਬਦ ਨੇ ਕਿੰਨੇ ਤਰ੍ਹਾਂ ਦੇ ਹੁੰਦੇ ਨੇ? ਦੋ ਤਰ੍ਹਾਂ ਦੇ ਹੁੰਦੇ ਨੇ। ਸਭ ਤੋਂ ਪਹਿਲੇ ਆ ਜਾਂਦੇ ਨੇ ਮੂਲ ਸ਼ਬਦ ਤੇ ਦੂਜੇ ਨੰਬਰ ਤੇ ਆ ਜਾਂਦੇ ਨੇ ਰਚਿਤ ਸ਼ਬਦ ਪਿਆਰੇ ਬੱਚਿਓ। ਮੂਲ ਸ਼ਬਦ ਤੇ ਰਚਿਤ ਸ਼ਬਦ। ਹੁਣ ਅਸੀਂ ਦੇਖਾਂਗੇ ਮੂਲ ਸ਼ਬਦ ਕੀ ਹੁੰਦੇ ਨੇ ਤੇ ਰਚਿਤ ਸ਼ਬਦ ਕੀ ਹੁੰਦੇ ਨੇ ਪਿਆਰੇ ਬੱਚਿਓ। ਪਹਿਲਾ ਹੈ ਮੂਲ ਸ਼ਬਦ। ਮੂਲ ਸ਼ਬਦ ਦੀ ਆਪਾਂ ਪਰਿਭਾਸ਼ਾ ਕਰਾਂਗੇ ਹੁਣ। ਮੂਲ ਸ਼ਬਦ ਸਾਰਥਕ ਸ਼ਬਦ ਹੁੰਦੇ ਹਨ। ਸਾਰਥਕ ਭਾਵ ਜਿਸ ਦਾ ਕੋਈ ਨਾ ਕੋਈ ਮੀਨਿੰਗ ਹੁੰਦਾ ਹੈ, ਠੀਕ ਹੈ। ਪਹਿਲੀ ਸਲਾਈਡ ਤੋਂ ਆਪਾਂ ਕਰਦੇ ਆ ਰਹੇ ਹਾਂ, ਠੀਕ ਹੈ। ਸਾਰਥਕ ਉਹ ਸ਼ਬਦ ਹੁੰਦੇ ਨੇ ਜਿਨ੍ਹਾਂ ਦਾ ਕੋਈ ਨਾ ਕੋਈ ਮੀਨਿੰਗ ਹੁੰਦਾ ਹੈ ਪਿਆਰੇ ਬੱਚਿਓ, ਜਿਨ੍ਹਾਂ ਦਾ ਕੋਈ ਨਾ ਕੋਈ ਆਪਣਾ ਅਰਥ ਜ਼ਰੂਰ ਹੁੰਦਾ ਹੈ। ਇਹ ਸ਼ਬਦ ਆਪਣੇ ਆਪ ਵਿੱਚ ਪੂਰਨ ਹੁੰਦੇ ਹਨ। ਪੂਰਨ ਹੁੰਦੇ ਹਨ ਭਾਵ ਅਰਥਫੁੱਲ ਹੁੰਦੇ ਹਨ, ਠੀਕ ਹੈ। ਇਹਨਾਂ ਨੂੰ ਅੱਗੇ ਤੋੜਿਆ ਨਹੀਂ ਜਾ ਸਕਦਾ, ਭਾਵ ਇਹ ਅਟੁੱਟਵੇਂ ਹੁੰਦੇ ਹਨ। ਇਹਨਾਂ ਸ਼ਬਦਾਂ ਨੂੰ, ਜਿਹੜੇ ਮੂਲ ਸ਼ਬਦ ਹੁੰਦੇ ਨੇ, ਉਹਨਾਂ ਨੂੰ ਆਪਾਂ ਤੋੜ ਨਹੀਂ ਸਕਦੇ ਹੈਗੇ, ਅਲੱਗ-ਅਲੱਗ ਨਹੀਂ ਕਰ ਸਕਦੇ, ਕਿਉਂਕਿ ਇਹ ਅਟੁੱਟਵੇਂ ਹੁੰਦੇ ਹਨ। ਜਦੋਂ ਆਪਾਂ ਇਹਨਾਂ ਨੂੰ ਤੋੜਦੇ ਹਾਂ ਤਾਂ ਇਹਨਾਂ ਦੇ ਅਰਥ ਨੇ ਜਿਹੜੇ ਉਹ ਖਤਮ ਹੋ ਜਾਂਦੇ ਨੇ, ਠੀਕ ਹੈ ਪਿਆਰੇ ਬੱਚਿਓ। ਜਿਵੇਂ ਹੱਥ, ਡਰ, ਮਾਂ, ਚੰਨ, ਘਰ, ਧੀ, ਖਾ, ਪੀ, ਪਿਤਾ, ਕੁਦਰਤ ਆਦਿ ਸ਼ਬਦ ਨੇ ਜਿਹੜੇ ਉਹ ਮੂਲ ਸ਼ਬਦ ਹਨ, ਜਿਨ੍ਹਾਂ ਨੂੰ ਅੱਗੇ ਤੋੜਿਆ ਨਹੀਂ ਜਾ ਸਕਦਾ। ਭਾਵ ਜੇਕਰ ਅਸੀਂ ਹੱਥ ਵਿੱਚੋਂ ਹਾਹੇ ਤੇ ਅਧਕ ਅਲੱਗ ਕਰ ਦਾਂਗੇ ਤੇ ਥੱਥਾ ਅਲੱਗ ਕਰ ਦਾਂਗੇ, ਤਾਂ ਇਕੱਲਿਆਂ ਦਾ ਇਹਨਾਂ ਦਾ ਕੋਈ ਮੀਨਿੰਗ ਨਹੀਂ ਬਣੂਗਾ। ਜੋੜ ਕੇ ਇਹਨਾਂ ਨੂੰ ਜਿਹੜਾ ਹੱਥ ਸ਼ਬਦ ਉਹ ਹੋਂਦ ਦੇ ਵਿੱਚ ਆਇਆ ਹੈ ਪਿਆਰੇ ਬੱਚਿਓ, ਠੀਕ ਹੈ। ਮੂਲ ਸ਼ਬਦ ਉਹ ਹੁੰਦੇ ਨੇ ਜਿਹੜੇ ਸਾਰਥਕ ਹੁੰਦੇ ਨੇ, ਜਿਨ੍ਹਾਂ ਦਾ ਕੋਈ ਨਾ ਕੋਈ ਮੀਨਿੰਗ ਹੁੰਦਾ ਹੈ, ਇਹ ਆਪਣੇ ਆਪ ਦੇ ਵਿੱਚ ਪੂਰਨ ਹੁੰਦੇ ਹਨ, ਇਹ ਅਟੁੱਟਵੇਂ ਹੁੰਦੇ ਹਨ, ਭਾਵ ਇਹਨਾਂ ਨੂੰ ਅੱਗੇ ਤੋੜਿਆ ਨਹੀਂ ਜਾ ਸਕਦਾ। ਨੈਕਸਟ ਹੈ ਪਿਆਰੇ ਬੱਚਿਓ ਅਖੀਰ ਤੇ ਰਚਿਤ ਸ਼ਬਦ। ਹੁਣ ਆਪਾਂ ਦੇਖਾਂਗੇ ਕਿ ਰਚਿਤ ਸ਼ਬਦ ਕਿਹੜੇ ਹੁੰਦੇ ਨੇ। ਸਭ ਤੋਂ ਪਹਿਲਾਂ ਡੈਫੀਨੇਸ਼ਨ, ਜਿਹੜੇ ਸ਼ਬਦ ਮੂਲ ਸ਼ਬਦਾਂ ਦੇ ਅੱਗੇ ਜਾਂ ਪਿੱਛੇ ਇੱਕ ਜਾਂ ਇੱਕ ਤੋਂ ਵੱਧ ਭਾਵੰਸ਼ ਵਧੇਤਰ, ਭਾਵੰਸ਼ ਵਧੇਤਰ ਜਿਨ੍ਹਾਂ ਦੇ ਵਿੱਚ ਕਿਹੜੇ ਸ਼ਬਦ ਆ ਜਾਂਦੇ ਨੇ? ਅਗੇਤਰ ਆ ਜਾਂਦੇ ਨੇ ਤੇ ਪਿਛੇਤਰ ਆ ਜਾਂਦੇ ਨੇ, ਠੀਕ ਹੈ, ਲਗਾ ਕੇ ਬਣਾਏ ਜਾਂਦੇ ਹਨ, ਉਹਨਾਂ ਨੂੰ ਰਚਿਤ ਸ਼ਬਦ ਕਿਹਾ ਜਾਂਦਾ ਹੈ। ਮੂਲ ਸ਼ਬਦ ਆਪਣੇ ਆਪ ਦੇ ਵਿੱਚ ਪੂਰੇ ਹੁੰਦੇ ਨੇ, ਮੀਨਿੰਗਫੁਲ ਹੁੰਦੇ ਨੇ, ਠੀਕ ਹੈ। ਪਰ ਰਚਿਤ ਸ਼ਬਦ ਕਿਹੜੇ ਹੁੰਦੇ ਨੇ? ਜਿਹੜੇ ਸ਼ਬਦ ਮੂਲ ਸ਼ਬਦਾਂ ਦੇ ਨਾਲ ਅੱਗੇ ਜਾਂ ਪਿੱਛੇ ਇੱਕ ਜਾਂ ਇੱਕ ਤੋਂ ਵੱਧ ਪਿਛੇਤਰ, ਸੌਰੀ ਵਧੇਤਰ, ਭਾਵੰਸ਼ ਵਧੇਤਰ ਲਗਾ ਕੇ, ਵਧੇਤਰਾਂ ਦੇ ਵਿੱਚ ਆ ਜਾਂਦੇ ਨੇ ਅਗੇਤਰ ਤੇ ਪਿਛੇਤਰ, ਲਗਾ ਕੇ ਬਣਾਏ ਜਾਂਦੇ ਹਨ, ਉਹਨਾਂ ਨੂੰ ਰਚਿਤ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਆੜਾ ਪਲੱਸ ਟੁੱਟ, ਟੁੱਟ ਸ਼ਬਦ ਦੇ ਅੱਗੇ ਆਪਾਂ ਆੜਾ ਪਲੱਸ ਕਰਕੇ ਕੀ ਬਣਾ ਲਿਆ? ਅਟੁੱਟ ਸ਼ਬਦ। ਟੁੱਟ ਦੇ ਅੱਗੇ ਆੜਾ ਪਲੱਸ ਕਰਕੇ ਕੀ ਬਣਾ ਲਿਆ? ਅਟੁੱਟ ਸ਼ਬਦ। ਆੜਾ ਕੀ ਹੈ ਇੱਥੇ? ਭਾਵੰਸ਼ ਵਧੇਤਰ ਹੈ, ਜਿਸ ਨੂੰ ਆਪਾਂ ਅਗੇਤਰ ਵੀ ਕਹਿ ਸਕਦੇ ਹਾਂ ਕਿਉਂਕਿ ਅੱਗੇ ਲੱਗਿਆ ਹੋਇਆ ਹੈ। ਇਸੇ ਤਰ੍ਹਾਂ ਆੜਾ ਪਲੱਸ ਪੂਰਨ, ਪੂਰਨ ਸ਼ਬਦ ਮੂਲ ਸ਼ਬਦ ਹੈ, ਇਸ ਦੇ ਅੱਗੇ ਆਪਾਂ ਆੜਾ ਕੀ ਹੈ? ਅਗੇਤਰ ਲਗਾ ਲਿਆ, ਭਾਵ ਭਾਵੰਸ਼ ਵਧੇਤਰ ਲਗਾ ਲਿਆ, ਇਸ ਨੂੰ ਬਣਾ ਲਿਆ ਆਪਾਂ ਅਪੂਰਨ। ਗਾ ਪਲੱਸ ਓ, ਗਾ ਆਪਣੇ ਆਪ ਦੇ ਵਿੱਚ ਪੂਰਨ ਸ਼ਬਦ ਹੈ, ਓ ਕੀ ਹੈ ਇੱਥੇ? ਭਾਵੰਸ਼ ਵਧੇਤਰ ਹੈ, ਜਿਸ ਨੂੰ ਆਪਾਂ ਪਿਛੇਤਰ ਦੇ ਰੂਪ ਦੇ ਵਿੱਚ ਇੱਥੇ ਵਰਤਿਆ ਹੈ, ਤਾਂ ਗਾ ਤੋਂ ਬਣ ਗਿਆ ਗਾਓ। ਇਸੇ ਤਰ੍ਹਾਂ ਖਾ ਤੋਂ ਖਾਓ ਬਣ ਗਿਆ। ਇਸੇ ਤਰ੍ਹਾਂ ਕੁੜੀ ਦੇ ਨਾਲ ਪਿੱਛੇ ਆਪਾਂ ਜੋੜ ਲਿਆ ਆਂ ਪਿਛੇਤਰ। ਆਂ ਦਾ ਆਪਣਾ ਇਕੱਲੇ ਦਾ ਮੀਨਿੰਗ ਨਹੀਂ ਹੈ, ਪਰ ਜਦੋਂ ਕੁੜੀ ਨਾਲ ਜੁੜ ਗਿਆ ਇਹ ਕੀ ਬਣ ਗਿਆ? ਕੁੜੀਆਂ। ਇਸ ਤਰ੍ਹਾਂ ਮੁੰਡੇ ਪਲੱਸ ਓ ਪਿਛੇਤਰ ਜੋੜ ਲਿਆ ਆਪਾਂ, ਮੁੰਡਿਓ ਬਣਾ ਲਿਆ ਜਾਂ ਮੁੰਡਿਓਂ ਹੋ ਗਿਆ, ਬਿੰਦੀ ਇੱਥੇ ਰਹਿ ਗਈ ਹੈ, ਠੀਕ ਹੈ, ਬਿੰਦੀ ਲਗਾ ਲਿਓ ਪਿਆਰੇ ਬੱਚਿਓ, ਠੀਕ ਹੈ, ਮੁੰਡਿਓ। ਇਸੇ ਤਰ੍ਹਾਂ ਡਰ ਤੋਂ ਬਣ ਗਿਆ ਡਰੋਂ। ਲਿਖ ਪਲੱਸ ਆਈ, ਲਿਖ ਕੀ ਹੈ? ਪੂਰਨ ਸ਼ਬਦ ਹੈ, ਜਿਸ ਦਾ ਆਪਣਾ ਕੋਈ ਮੀਨਿੰਗ ਹੈ, ਸਾਰਥਕ ਸ਼ਬਦ ਹੈ, ਇਸ ਦੇ ਪਿੱਛੇ ਆਪਾਂ ਜੋੜ ਲਿਆ ਆਈ ਪਿਛੇਤਰ, ਲਿਖ ਤੋਂ ਬਣ ਗਿਆ ਲਿਖਾਈ। ਇਸੇ ਤਰ੍ਹਾਂ ਹੱਥ ਤੋਂ ਹੱਥ ਦੇ ਨਾਲ ਜੋੜ ਲਿਆ ਆਪਾਂ ਈ ਪਿਛੇਤਰ, ਠੀਕ ਹੈ, ਹੱਥ ਤੋਂ ਬਣ ਗਿਆ ਹੱਥੀਂ।
ਇਸੇ ਤਰ੍ਹਾਂ ਸੱਸਾ ਪਲੱਸ ਪੁੱਤਰ, ਪੁੱਤਰ ਦੇ ਅੱਗੇ ਆਪਾਂ ਕੀ ਹੈ, ਸੱਸਾ ਜਿਹੜਾ ਉਹ ਵਧੇਤਰ ਦੇ ਤੌਰ ਤੇ ਜੋੜ ਕੇ ਆਪਾਂ ਕੀ ਬਣਾ ਲਿਆ ਸ਼ਬਦ ਸਪੁੱਤਰ। ਇਸੇ ਤਰ੍ਹਾਂ ਬਦ ਪਲੱਸ ਕਿਸਮਤ, ਠੀਕ ਹੈ, ਕਿਸਮਤ ਦੇ ਅੱਗੇ ਆਪਾਂ ਕੀ ਜੋੜ ਲਿਆ, ਬਦ ਪਿੱਛੇ ਵਧੇਤਰ ਜੋੜ ਲਿਆ, ਜਿਸ ਨੂੰ ਆਪਾਂ ਅਗੇਤਰ ਵੀ ਕਹਿ ਸਕਦੇ ਹਾਂ, ਅੱਗੇ ਜੁੜਿਆ ਹੋਇਆ, ਠੀਕ ਹੈ। ਇਸ ਕਰਕੇ ਬਦ ਕਿਸਮਤ ਬਣ ਗਿਆ, ਕਿਸਮਤ ਤੋਂ ਬਦ ਜੋੜ ਕੇ ਨਾਲ ਬਦ ਕਿਸਮਤ ਸ਼ਬਦ ਹੋ ਗਿਆ। ਇਸੇ ਤਰ੍ਹਾਂ ਘਟਨਾ ਦੇ ਨਾਲ ਆਪਾਂ ਦੁਰ ਅੱਗੇ ਪਲੱਸ ਕਰਕੇ ਬਣਾ ਲਿਆ ਦੁਰਘਟਨਾ। ਦੁਰ ਕੀ ਹੈ, ਅਗੇਤਰ ਹੈ, ਜਿਸ ਨੂੰ ਆਪਾਂ ਭਾਵੰਸ਼ ਵਿਧੇਤਰ ਕਹਾਂਗੇ, ਠੀਕ ਹੈ। ਇਸੇ ਤਰ੍ਹਾਂ ਹੋਣੀ ਦੇ ਅੱਗੇ ਆਪਾਂ ਅਣ ਜੋੜ ਲਿਆ। ਅਣ ਕੀ ਹੈ, ਭਾਵੰਸ਼ ਵਿਧੇਤਰ, ਭਾਵ ਅਗੇਤਰ ਹੈ, ਅੱਗੇ ਲੱਗਿਆ ਹੋਇਆ ਹੈ। ਹੋਣੀ ਤੋਂ ਬਣ ਗਿਆ ਅਣਹੋਣੀ। ਇਸ ਤਰ੍ਹਾਂ ਅਣਖ ਪਲੱਸ ਈਲਾ, ਅਣਖ ਦੇ ਨਾਲ ਆਪਾਂ ਕੀ ਜੋੜ ਲਿਆ ਪਿੱਛੇ, ਈਲਾ ਪਛੇਤਰ, ਭਾਵੰਸ਼ ਵਿਧੇਤਰ ਦੇ ਰੂਪ ਦੇ ਵਿੱਚ ਆਪਾਂ ਕੀ ਜੋੜ ਲਿਆ, ਈਲਾ ਪਛੇਤਰ। ਇਸ ਤੋਂ ਬਣ ਗਿਆ, ਅਣਖ ਤੋਂ ਬਣ ਗਿਆ ਅਣਖੀਲਾ ਸ਼ਬਦ। ਆਦਿ ਸ਼ਬਦ ਨੇ ਜਿਹੜੇ ਇਹ ਸਾਰੇ ਕੀ ਨੇ, ਰਚਿਤ ਸ਼ਬਦ ਬਣ ਗਏ ਭਾਵੰਸ਼ ਵਿਧੇਤਰ ਜੋੜ ਕੇ। ਪਿਆਰੇ ਬੱਚਿਓ, ਇਹ ਸੀਗੀ ਵੀਡੀਓ ਪੰਜਾਬੀ ਸ਼ਬਦ ਰਚਨਾ ਦੇ ਮੁੱਢਲੇ ਪੱਖਾਂ ਬਾਰੇ, ਜਿਸ ਦੇ ਵਿੱਚ ਅਸੀਂ ਭਾਵੰਸ਼ ਨੂੰ ਸਮਝਿਆ ਹੈ, ਸ਼ਬਦ ਦੀ ਪਰਿਭਾਸ਼ਾ ਕੀਤੀ ਹੈ ਤੇ ਸ਼ਬਦ ਦੀਆਂ ਦੋ ਕਿਸਮਾਂ ਮੂਲ ਸ਼ਬਦ ਤੇ ਰਚਿਤ ਸ਼ਬਦ ਕੀਤੇ ਨੇ, ਠੀਕ ਹੈ। ਇਸ ਤੋਂ ਇਲਾਵਾ ਪੰਜਾਬੀ ਸ਼ਬਦ ਬਣਤਰਾਂ ਦੇ ਵਿੱਚ ਅਗੇਤਰ, ਪਿਛੇਤਰ, ਸਮਾਸੀ ਸ਼ਬਦ, ਦੋਹਰੁਕਤੀ ਸ਼ਬਦ ਵੀ ਆ ਜਾਂਦੇ ਨੇ, ਜਿਨ੍ਹਾਂ ਦੀ ਚਰਚਾ ਅਸੀਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਅਲੱਗ ਤੋਂ ਕਰਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਤੁਹਾਡੇ ਪੇਪਰਾਂ ਨਾਲ ਸੰਬੰਧਿਤ ਹੋਰ ਵੀ ਮਹੱਤਵਪੂਰਨ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀਆਂ ਹੋ ਸਕਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।